ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਆਹ ਟਾਈਮ ਪੀਸ ਖੜ ਗਿਆ ਤੇ ਸੈੱਲ ਪਾਉਣ ਵਾਲਾ ਵੀਰ ਜੀ ਪਾਈ ਹੈਗਾ ਤਾਂ ਪੰਜ ਵਜੇ ਹੀ ਜਾਂਦਾ, ਟਾਈਮ ਤਾਂ ਜ਼ਿਆਦਾ ਹੋ ਗਿਆ।
ਕਹਿੰਦਾ ਸੀ, ਕਹਿੰਦਾ ਟਾਈਮ ਪੀਸ ਖੜਾ
ਮਾੜਾ ਹੁੰਦਾ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ। ਦੇਖੋ ਧੁੱਪ ਨਿਕਲੀ ਤੇ ਕੱਪੜੇ ਵਗੈਰਾ ਧੋ ਲਏ ਆ। ਹੁਣ ਆਪਾਂ ਅੱਜ ਟਾਈਮ ਸੀਗਾ ਹਨਾ, ਵਧੀਆ ਸੋਹਣੀ ਧੁੱਪ ਲੱਗਣ ਲੱਗ ਗਈ ਆ। ਤੇ ਅੱਜ ਆਪਾਂ ਕਰਦੇ ਹੈਗੇ ਕਵਰਪ੍ਰੀਤ ਤੇ ਮੈਂ ਗੁਰੂ ਸਾਹਿਬ ਦੀ ਸੇਵਾ ਕਰਨ ਲੱਗੇ ਆ। ਦਿਖਾਉਂਦੇ ਤੁਹਾਨੂੰ ਆਪਾਂ, ਬੈਕ ਕੈਮਰਾ ਕਰਦੇ। ਦੇਖੋ ਆਹ ਅਖਬਾਰ ਲਾਏ ਆ ਇੱਧਰ। ਆਪਾਂ ਕਰਦੇ ਹੈਗੇ ਆ ਪੂਜਾਰੂਮ ਦੀ ਸਫਾਈ। ਕੇ ਵੀ ਲੜੀਆਂ ਨਾ ਤਾਂ ਟੰਗ ਦੇਣੀ ਆ, ਲੜੀ ਥੱਲੇ ਨਹੀਂ ਰੱਖਣੀ। ਹੋਰ ਜਿਵੇਂ ਆਪਾਂ ਨੂੰ ਸਾਫ ਸੁਥਰੇ ਹੈ ਨਾ, ਆਪਾਂ ਮਾਘੀ ਦਾ ਮਹੀਨਾ ਮਾਘੀ ਨਹਾਤੇ ਆ, ਗੁਰੂ ਘਰੇ ਗਏ ਆ, ਉਵੇਂ ਆਪਾਂ ਜਿੱਥੇ ਜੋਤ ਬੱਤੀ ਕਰਦੇ ਆ ਭਾਈ, ਗੁਰੂ ਸਾਹਿਬ ਦੀ ਵੀ ਸਫਾਈ ਆਪਾਂ ਨੂੰ ਬਹੁਤ ਜ਼ਰੂਰੀ ਆ। ਮੈਂ ਇਹ ਸਾਰਾ ਕੁਝ ਚੱਕ ਕੇ ਤੇ ਸਾਫ ਸਫਾਈ ਕਰ ਦਿੰਨੇ ਆ ਸਾਰੇ। ਆਹ ਬਦਲ ਦੇਣੇ ਆ ਸਰੋਪੇ ਗੁਟਕਾ ਸਾਹਿਬ ਵਾਲੇ ਵੀ, ਠੀਕ ਆ। ਮੈਂ ਝਾੜੂ ਲਾਉਣੀ ਆ, ਤੂੰ ਕਰਦੇ। ਦੇਖੋ ਕਵਲਪ੍ਰੀਤ ਸਾਡਾ ਸੇਵਾ ਬਹੁਤ ਕਰਦਾ ਗੁਰ ਗੁਰੂ ਘਰ ਦੀ, ਗੁਰਦੁਆਰੇ ਜਾ ਕੇ ਵੀ ਤੇ ਘਰੇ ਵੀ। ਜਦੋਂ ਮੈਂ ਬਾਹਰ ਗਈ ਸੀ ਇਹੀ ਵਿਚਾਰਾ ਕਰਦਾ ਸੀਗਾ ਪੂਜਾਰੂਮ ਦੀ ਸਫਾਈ ਵੀ। ਚਲੋ ਮਾਲਕ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਕਰੇ ਪਰਮਾਤਮਾ ਬੱਚਿਆਂ ਦੀ। ਤੇ ਚਲੋ ਜੀ, ਵੀਡੀਓ ਆਪਾਂ ਕਰ ਲਈ ਹੈਗੀ।
ਦੇਖੋ ਵੀ ਆਪਾਂ ਪੂਜਾਰੂਮ ਦੀ ਸਫਾਈ ਕਰਕੇ ਬਾਬੇ ਦੇ ਸਰੂਪ ਨਾ ਅੱਧੇ ਥੋੜੇ ਅੱਗੇ ਸਾਰੇ ਸੈਲਫ ਤੇ ਹੀ ਸੀਗੇ, ਤਾਂ ਲੱਗੀਆਂ ਹੋਈਆਂ ਸੀਗੀਆਂ ਗਿੱਟੀਆਂ ਜਿਹੀਆਂ, ਤੇ ਅੱਜ ਆਪਾਂ ਕੁਛ ਉੱਪਰ ਟੰਗ ਤੇ। ਦੇਖੋ ਵਧੀਆ ਬਣਾ ਦਈਏ ਬਾਬੇ ਦਾ ਪੂਜਾ ਰੂਮ ਆਪਾਂ ਸਾਫ ਸਫਾਈ ਕਰਕੇ। ਚਲੋ ਜੀ, ਬਾਬਾ ਨਾਨਕ ਕਿਰਪਾ ਕਰੇ। ਮੈਂ ਲੱਗਦਾ ਤਾਂ ਨੂੰ ਹੋਣਾ ਕਿ ਥੱਲੇ ਹੀ ਆ? ਕਿਵੇਂ ਨੂੰ ਆ?
ਥੱਲੇ ਆ,
ਸਹੀ ਆ।
ਥੱਲੇ ਆ।
ਬੱਦਲ ਹੋਈ ਜਾਂਦੇ, ਮੀਂਹ ਆਉਣਾ ਚੌਵੀ ਤੇ ਪੱਚੀ ਤਰੀਕ ਦਾ, ਦੋ ਦਿਨ ਮੀਂਹ ਲਿਖਿਆ।
ਆਪਣੀਆਂ ਪਾਥੀਆਂ ਪੂਥੀਆਂ ਵੀ ਢੋਣ ਵਾਲੀਆਂ ਹੋਣਗੀਆਂ।
ਅਸੀਂ ਵਿਆਹ ਵੀ ਜਾਣਾ।
ਨਹੀਂ, ਗਿੱਲੀਆਂ ਬਾਹਰ ਪਈਆਂ।
ਹੁਣ ਮੰਮੀ ਕਹਿੰਦੀ ਲਵਾ ਕੇ ਜਾਊਂਗੀ ਆਂਟੀ ਪਾਥੀਆਂ।
ਨਹੀਂ, ਗੋਹੇ ਚੱਕ ਲਾਂਗੇ ਵਿੱਚੋਂ ਛਾਂਟ ਕੇ, ਜੇ ਪਾਥੀਆਂ ਤਾਂ ਉੱਥੇ
ਸੁੱਕਣੇ ਪਾ ਦੇ ਸੁੱਕਣੇ।
ਗੋਹੇ ਬਹੁਤ ਭੰਨੇ ਪਏ।
ਉੱਥੇ ਢੱਕ ਦਾਂਗੇ।
ਓਏ,
ਚਾਹ ਵੀ ਠਰਦੀ ਹੋਊ ਤੇਰੀ ਤਾਂ ਦੇਖ।
ਲੀਜਾ, ਥੱਲੇ ਉੱਤਰ ਮੰਜੇ ਤੋਂ।
ਥੱਲੇ ਉਤਰ ਜਾ।
ਤੇ ਤੂੰ ਨਹੀਂ ਅੱਜ ਸਕੂਲ ਗਈ?
ਮੈਨੂੰ ਬੁਖਾਰ ਚੜਿਆ।
ਹੁਣ ਕਾਂਤੇ ਨੂੰ ਚਾਹ ਰੱਖ ਲਈ ਕਵਰਪ੍ਰੀਤ।
ਪਈ ਆ ਦੋਵਾਂ ਦੀ। ਬੀਬੀ ਵੀ ਅੱਜ ਤਾਂ ਮੰਗਦੀ ਸੀ, ਦੋਵੇਂ ਬੀਬੀਆਂ ਹੀ ਮੰਗਦੀਆਂ ਸੀ, ਰਾਣੀ ਵੀ ਤੇ ਦੂਜੀ ਵੀ।
ਅੱਜ ਫਿਰ ਠੰਡ ਹੋ ਗਈ ਹੁਣ।
ਹਮ। ਕੱਟਦਾ।
ਚੱਲ ਪਿੰਜਰੇ 'ਚ ਚੱਲ, ਇਹਨੇ ਕਿਹੜਾ ਜਾਣਾ ਵਾ। ਪਾ ਗਿਆ ਦੁੱਧ? ਦੋ ਚਾਰ ਲੈ ਬਾਈ ਚੂਰੀ ਕਰਾਂ, ਮੈਂ ਉੱਤੇ ਦਹੀਂ ਪਾ ਦੂੰ। ਪਾ ਦੇ। ਖਾ ਗਈ ਅੱਜ ਇਹ ਸਵੇਰੇ?
ਕਿੰਨੀਆਂ ਨੇ?
ਕਿੰਨ ਗਿਣੀ ਕਿੰਨੀਆਂ?
ਬਾਹਲੀਆਂ ਹੋਣ ਲੱਗਦੀਆਂ।
ਪੰਜ ਆ। ਹੈ ਲੈ ਪਾ ਦੇ ਇੱਕ ਹੋਰ।
ਪੰਜ। ਇਹਨਾਂ ਨੂੰ ਹੈਗੀ।
ਉਹਨਾਂ ਨੂੰ ਵੀ ਇਹਦੇ ਵਾਲੀ ਸਵਾਦ ਲੱਗਦੀ ਹੈ। ਡੇਜੀ ਤੇਰੀ ਰੋਟੀ ਖਾਈ ਜਾਂਦੀ ਹੈ ਲੀਜਾ। ਲਾ
ਉਹ ਇਹਨਾਂ ਵੀ ਖਾ ਜਾਂਦੀ ਹੈ।
ਇਹਨਾਂ ਨੂੰ ਆ ਚੂਰ ਕੇ ਸੱਟ ਦੇ ਪਾਸੇ ਆ ਦੋਨੇ ਇੱਥੇ। ਲੈ ਮੈਂ ਦਹੀਂ ਪਾ ਦਾਂ ਇਹਨੂੰ ਮਾੜਾ ਜਿਹਾ। ਲੀਜਾ ਤੂੰ ਆਪਦੀ ਖਾ। ਜਾਂਦੀ ਆ। ਚੱਲ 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 ਅੰਦਰ ਚੱਲ ਪਿੰਜਰੇ 'ਚ ਭੱਜ ਜਾ। ਮੇਰੇ ਮੇਰੇ ਕੋਲੇ ਕੁਛ ਨਹੀਂ, ਦੇਖ ਲਾ। ਬਹੁਤ ਭੈੜੀ ਆ। ਲੋ ਜੀ ਟਾਈਮ ਵੱਜ ਚੁੱਕੇ ਆ, ਛੇ ਵੱਜ ਗਏ ਆ। ਉਧਰ ਆਪਾਂ ਚੌਂਤੇ 'ਚ ਕੰਮ ਧੰਦਾ ਸਾਰਾ ਨਿਬੇੜ ਲਿਆ। ਕਵਰਪ੍ਰੀਤ ਅੱਜ ਥੋੜਾ ਜਿਹਾ ਲੇਟ ਆ ਧਾਰਾਂ ਚੋਣ ਨੂੰ। ਦੇਖੋ ਕੇਪੀ ਧਾਰਾਂ ਚੋਂਦਾ। ਆਪਾਂ ਕਰਦੇ ਹੁਣ ਧੂਫ ਬੱਤੀ ਤੇ ਰੋਟੀ ਦੇ ਗੱਗੇ। ਓ ਮੇਰੀ ਗੱਗ, ਅੱਜ ਗਿੱਲਾ ਤੇਰੇ ਥੱਲੇ ਥਾਂ ਹੈ।
ਤੇ ਚਲੋ ਵੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਇੱਥੇ ਹੀ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।